ਮੇਰੀ ਕ- ਮ- ਲੋਕ ਮੰਨਦੇ ਹੀ ਨਹੀਂ।
ਹੂੰ।
ਮੈਂ ਤਾਂ ਕਹਿੰਦਾ ਕਾਂਗਰਸ ਮੋਦੀ ਨਾਲੋਂ ਵੀ ਮਾੜੀ ਹੈ, ਪਰ ਜਵਾਕਾਂ ਦੇ ਮੋਦੀ ਮਾੜਾ ਹੈ।
ਅੱਛਾ।
ਮੋਦੀ ਕਾਂਗਰਸ ਮੋਦੀ ਕਾ ਕਾਹਦੇ ਨਾਲ ਮਾੜਾ ਜੀ? ਮੋਦੀ ਨੇ ਕੀ ਕਰਿਆ? ਕਾਂਗਰਸ ਨੇ ਸਾਰਾ ਅੰਮ੍ਰਿਤਸਰ ਢਹਿ ਢੇਰੀ ਕਰਤਾ।
ਹੂੰ।
ਵੋਟਾਂ ਦਾ ਬਈ ਇਕੱਠ ਨੂੰ ਦੇਖ ਕੇ ਤਾਂ ਸਾਰੇ ਜਿੱਤੇ ਬੈਠੇ ਨੇ, ਕੀ ਪਤਾ ਲੱਗਦਾ।
ਕਿਹੜਾ ਜਿੱਤੂਗਾ?
ਕੜਕਾ।
ਅੱਛਾ।
ਹਾਂ, ਬਸ ਕਿੰਨਾ ਮਰਜ਼ੀ ਨੇ ਕੜਕੇ ਮੰਗਰਾ ਸੀ।
ਅੱਛਾ।
ਇਹਨਾਂ ਕੋਲ ਮੈਂ ਭੈਣ ਨੂੰ ਗਦੀ ਪੁੱਛਦੀ ਇਹਨਾਂ ਕੋਲ।
ਅੱਛਾ।
ਹਾਂ, ਕੜਕੇ ਵਰਗਾ ਬੰਦਾ ਇੱਕ ਵੀ ਹੀ ਨਹੀਂ ਭੈਣ ਕੋਈ।
ਅੱਛਾ।
ਇਹਦਾ ਫਿਰ ਕੰਮ ਤਾਂ ਵੀ ਮੋਦੀ ਨੇ ਵੀ ਮਾੜੀ ਨਹੀਂ ਕਰੀ, ਮੈਂ ਤਾਂ ਕਹਿੰਦਾ।
ਮੋਦੀ ਨੇ
ਠੀਕ।
ਮੋਦੀ ਨੇ ਬਹੁਤ ਚੰਗਾ ਕੰਮ ਕਰੇ।
ਬਹੁਤ ਚੰਗਾ ਬੰਦਾ, ਚਲੋ।
ਮੋਦੀ ਨੇ ਹੋਰ ਵੀ ਕਈ ਕੰਮ ਲੱਡੂ ਪੰਜੂ ਕੰਮ ਕਰੇ ਨਾ, ਤੂੰ ਨਾ ਬੋਲ ਸ਼ਰਾਬੀ ਦਾਰੂ ਪੀਤੇ ਤੇਰੀ।
ਇਹ ਭੱਜਣ
ਕਈ ਕੰਮ ਮੋਦੀ ਨੇ ਹੋਰ ਵੀ ਚੰਗੇ ਕਰੇ ਨੇ।
ਵਧੀਆ ਦਾ ਭਾਈ ਪਹਿਲਾਂ ਲੋਕ ਦਲ ਨੇ ਕਰਿਆ।
ਅੱਛਾ।
ਹਾਂ।
ਆਉਂਦੀ ਆ ਯਾਦ ਲੋਕ ਦਲ ਫਿਰ?
ਹਾਂ, ਆਉਂਦੀ ਹੈ ਭਾਈ, ਜਮਾਂ ਸਹੀ ਗੱਲ ਹੈ, ਉਹਨੇ ਕੰਮ ਕਰਿਆ।
ਜੇ ਬੋਲੀ ਠੀਕ ਰਹੇ ਤਾਂ ਬੰਦੇ ਸਭ ਤੋਂ ਵਧੀਆ ਬੰਦੇ ਨੇ ਉਹ।
ਹੂੰ।
ਜੇ ਬੋਲੀ ਬੋਲ ਜਾਂਦੇ ਨੇ ਪੁੱਠੀ ਸਿੱਧੀ, ਪਤਾ ਨਹੀਂ ਕਿਹਨੂੰ ਕਿਹਨੂੰ ਕੀ ਬੋਲ ਜਾਣ।
ਹੂੰ। ਕੰਮ ਕਰਦੇ ਆ ਪਰ ਬੋਲੀ ਦਾ ਕਰਕੇ।
ਬਸ ਬੋਲੀ ਬੋਲੀ ਪਿੱਛੇ ਹੈ।
ਆਉਣ ਵਾਲੇ ਸਮੇਂ 'ਚ ਦੇਖੋ ਜੀ, ਹੁਣ ਲੋਕਾਂ ਦੇ ਕੀ ਹੈ ਮਨਾਂ ਦੇ ਵਿੱਚ। ਸਾਨੂੰ ਇਹ ਮਾਣ ਹੈ ਵੀ ਜੋ ਉਹਨਾਂ ਨੇ ਜ਼ਿਮੀਂਦਾਰ ਦੇ ਹੱਕ 'ਚ ਕਹਿਤਾ, ਪੈਨਸ਼ਨਾਂ ਦਾ ਜੀ ਦੇਵੀ ਲਾਲ ਨੇ ਬੰਨਿਆ। ਆਹ ਸਰਕਾਰਾਂ ਕਿੰਨੀਆਂ ਆ ਗਈਆਂ, ਕੁਝ ਨਹੀਂ ਕਰਿਆ।
ਠੀਕ।
ਸੌ ਪਰਸੈਂਟ ਕਹਿੰਦੇ ਵੀ ਉਹ ਕੰਮ ਕਰਨਗੇ ਸਾਡੇ।
ਚੱਲੇ ਕਹਿੰਦੇ ਤਾਂ ਦੇਖੋ, ਜਿਹੜਾ ਆਹ ਟਰੈਕਟਰ ਸੀ ਜ਼ਿਮੀਂਦਾਰ ਦਾ ਗੱਡਾ ਬਣਾਤਾ।
ਹੂੰ।
ਫਿਰ ਪਿੱਛੇ ਪਹਿਲੇ ਇਸ ਲਈ ਬਣੀ, ਫਿਰ ਵਧਾਤੀ ਦਾ ਵਧਾਤੀ।
ਹੂੰ, ਠੀਕ ਹੈ।
ਤੇ ਉਹ ਇੱਕ ਗੱਲੋਂ ਮੋਦੀ ਲੋਕ ਨਹੀਂ ਮਾੜਾ ਕਹਿੰਦੇ ਆ।
ਹੂੰ।
ਇੱਕ ਦੋ ਕੰਮ ਮੋਦੀ ਨੇ ਵੀ ਚੰਗੇ ਕਰਤੇ।
ਠੀਕ ਹੈ।
ਜਿਹੜੇ ਕਿਸੇ ਬੰਦੇ ਨੂੰ ਦੋ ਹਜ਼ਾਰ ਮਿਲ ਜਾਂਦਾ ਸੀ, ਕਈ ਬੰਦੇ ਨੂੰ ਘਰੇ ਪੰਜੀ ਮਿਲਦੀ ਨਹੀਂ, ਉਹਨਾਂ ਦਾ ਦੋ ਹਜ਼ਾਰ ਦਾ ਸਹਾਰਾ ਹੀ ਸੀਗਾ।
ਹੂੰ।
ਮੁਕਾਬਲਾ ਤਾਂ ਸ਼ੀਸ਼ਪਾਲ ਦਾ ਹੈ।
ਅੱਛਾ।
ਹਾਂਜੀ, ਦੇਸੂ ਜੀ ਉਹਦਾ ਸੱਠ ਪਰਸੈਂਟ ਹੈ।
ਅੱਛਾ।
ਹਾਂ, ਇਕੱਠ ਨੂੰ ਦੇਖ ਕੇ ਤਾਂ ਜੇ ਵੋਟਾਂ ਪੈ ਗਈਆਂ ਵੀ ਜਿੱਤੂਗਾ ਇਹ।
ਅੱਛਾ ਅੱਛਾ।
ਤੇ ਫਿਰ ਭਾਈ ਕਈ ਉਹ ਵੀ ਉਹ ਹੋ ਜਾਂਦੇ ਨੇ, ਉਹ ਵੀ ਵਿੱਚ ਵਾਲੇ ਆ ਕੇ ਬਹਿ ਜਾਂਦੇ ਨੇ, ਵੋਟ ਕਿਸੇ ਪਾਸੇ ਹੋਰ ਪਾਉਂਦੇ ਨੇ।
ਹਾਂ।
ਤੇ ਪਰ ਉਹਦੇ ਕਿ ਢੱਕਾ ਢੋਲ ਆ, ਹਜੇ ਦਾ ਕੋਈ ਪਤਾ ਨਹੀਂ।
ਅਸਲ ਚਾਈਨਾ ਵਾਲਾ ਮਾਸਟਰ ਰਹਿ ਕੇ ਗਏ ਸਾਡੇ ਪਿੰਡ, ਹੁਣੇ ਹੁਣੇ ਗਏ ਆ ਪਿੰਡ ਚੋਂ।
ਅੱਛਾ।
ਜ- ਜਿੰਨੇ ਜਵਾਕ ਉਹਦੇ ਕੋਲੇ ਪੜ੍ਹਦੇ ਰਹੇ ਐ, ਉਸ ਘਰ ਦੀਆਂ ਹਰੇਕ ਘਰ ਦੀਆਂ ਦੋ ਵੋਟਾਂ ਤਾਂ ਲੈ ਲੂਗਾ ਉਹ।
ਠੀਕ ਹੈ। ਅੱਛਾ ਜੀ।
ਹਾਂ।
ਅੱਛਾ।
ਅੱਗੇ ਨਾਲੋਂ ਤਾਂ ਵੱਧ ਗਈਆਂ। ਤੇ ਤੇਰਾਂ ਮੁੰਡੇ ਲਵਾਏ ਆ ਸਾਡੇ ਚਟਾਲੇ ਨੇ।
ਠੀਕ ਹੈ।
ਉਹ ਤੇਰਾਂ ਘਰ ਚਟਾਲੇ ਦੇ ਕੋਲੇ ਐ।
ਠੀਕ ਹੈ। ਉਹ ਹੋਣਗੇ।
ਹਾਂ।
ਠੀਕ ਹੈ।
ਉਹ ਦੇਖੇ ਵਾਲੇ ਮੋਦੀ ਨੂੰ ਵੀ ਮਾੜਾ ਆਖੇ ਜਾਂਦੇ ਲੋਕ ਤਾਂ ਭਾਈ, ਕਦੇ ਕਿਧਰੇ ਦੇ ਕਦੇ ਕਿਧਰੇ, ਲੋਕਾਂ ਦਾ ਕੋਈ ਪਤਾ ਨਹੀਂ ਲੱਗਦਾ। ਇਹਦਾ ਫਰਮੇ ਲਾਟੂ ਵਾਲੀ ਗੱਲ ਹੈ।
ਅੱਛਾ।
ਕਦੇ ਐ ਫਿਰ ਕਦੇ ਕਦੇ ਐ ਫਿਰ ਗਈ।
ਹਾਂ।
ਪਿੰਡ ਦੀ ਅਠਾਰਾਂ ਸੌ ਵੋਟ ਭੁਗਤਦੀ ਐ।
ਠੀਕ ਹੈ।
ਤੇ ਚਟਾਲਾ ਲਊਗਾ ਤਿੰਨ ਸੌ।
ਅੱਛਾ।
ਤੇ ਬਾਕੀ ਫਿਰ ਕਾਂਗਰਸ ਦੇ ਖਾਤੇ 'ਚ ਹੀ ਜਾਂਦੀ ਐ।
ਅੱਛਾ।
ਪਹਿਲਾਂ ਚੌਟਾਲੇ ਵਾਲੇ ਲੋਕ
ਚੌਟਾਲਾ ਤਾਂ ਬਹੁਤ ਵਧੀਆ ਚੀਜ਼ ਸੀ, ਉਹਦੇ ਵਰਗਾ ਇੱਥੇ ਹੋਣਾ ਨਹੀਂ ਸਾਨੂੰ ਜੀ ਸ਼ੇਰ ਕੋਈ।
ਇੱਥੋਂ ਦਾ ਕੀ ਮਾਹੌਲ ਹੈ, ਕਿਹੜਾ ਪਾਰਟੀ ਦੇ ਜਿਹੜੇ ਉਮੀਦਵਾਰ ਅੱਗੇ ਹੈ ਤੇ ਕਿਤੋਂ ਅਹ, ਕੰਮ ਕਰਵਾਏ ਉਹਨਾਂ ਤੋਂ ਖੁਸ਼ ਹੈ, ਆਪਾਂ ਗੱਲਬਾਤ ਕਰਾਂਗੇ। ਤੇ ਕਿਵੇਂ ਲੱਗਦਾ ਹੈ ਇੱਥੇ ਮਾਹੌਲ ਜੀ ਵੋਟਾਂ ਦਾ?
ਮਾਹੌਲ ਜੀ ਹੁਣ ਤਾਂ ਮੈਨੂੰ ਤਾਂ ਲੱਗਦੀ ਹੈ ਇਹ ਲੋਕ ਦਲ ਦਾ ਤੇ ਕਾਂਗਰਸ ਦਾ ਮਾਹੌਲ ਬਣਦਾ ਜਾਂਦਾ।
ਅੱਛਾ ਜੀ। ਕਾਂਗਰਸ ਦਾ ਤੇ
ਕਾਂਗਰਸ ਜ਼ਿਆਦਾ ਹੈ, ਕਾਂਗਰਸ ਦਾ।
ਅੱਛਾ।
ਹਾਂ।
ਤੇ ਲੋਕ ਦਲ ਦਾ ਵੀ ਠੀਕ ਹੋ ਗਿਆ?
ਮੈਂ ਉਹ ਉਹ- ਉਹਦੇ ਨਾਲ ਅੱਗੇ ਟੱਪ ਗਿਆ।
ਅੱਛਾ।
ਹਾਂ।
ਕੀ ਕੀ ਲੱਗਦਾ ਅਹ, ਵੀ ਕੀ ਕਾਰਨ ਕੀ ਆ?
ਨਹੀਂ, ਲੋਕ ਹੋਏ ਜੁੜਨ ਲਾ ਕੇ ਵਾਲੇ ਕਾਂਗਰਸ ਨਾਲ।
ਅੱਛਾ।
ਤੇ ਉਹ ਬੰਦੇ ਵਾਲੇ ਜੁੜ ਗਏ ਨਾਲ।
ਠੀਕ ਹੈ।
ਲੀਡਰ ਹੁਣ ਕਿੰਨੇ ਪਿੰਡਾਂ 'ਚ ਵੀ ਕਿੰਨੇ ਕਾਂਗਰਸ ਜੁੜ ਕੇ ਸਾਰੇ ਜੁੜ ਜੁੜੀ ਜਾਂਦੇ ਨੇ।
ਹਾਂ, ਠੀਕ ਹੈ।
ਤੇ ਕਿਵੇਂ ਲੱਗਦਾ ਹੈ ਕਿ ਮਾਹੌਲ ਵੋਟਾਂ ਦਾ?
ਵੋਟਾਂ ਦਾ ਬਈ ਇਕੱਠ ਨੂੰ ਦੇਖ ਕੇ ਤਾਂ ਸਾਰੇ ਜਿੱਤੇ ਬੈਠੇ ਨੇ, ਕੀ ਪਤਾ ਲੱਗਦਾ।
ਅੱਛਾ।
ਹਾਂ ਹਾਂ।
ਠੀਕ ਹੈ।
ਇਕੱਠ ਨੂੰ ਦੇਖ ਕੇ ਤਾਂ ਐਂ ਲੱਗਦਾ, ਜਿਹੜਾ ਆਉਂਦਾ ਉਹ ਹੀ ਐਂ ਲੱਗਦਾ ਵੀ ਇਹ ਜਿੱਤ ਜੂਗਾ।
ਅੱਛਾ।
ਹਾਂ।
ਕੰਮ ਦਾ ਲੱਗਦਾ ਕੋਈ ਕੰਮ ਕਿਹੜੀ ਅਹ, ਸਰਕਾਰ ਨੇ ਪਹਿਲਾਂ ਵੱਧ ਵਧੀਆ ਕਰਾਏ ਆ?
ਵਧੀਆ ਦਾ ਭਾਈ ਪਹਿਲਾਂ ਲੋਕ ਦਲ ਨੇ ਕਰਿਆ ਨਾ।
ਅੱਛਾ।
ਹਾਂ।
ਆਉਂਦੀ ਆ ਯਾਦ ਲੋਕ ਦਲ ਫਿਰ?
ਹਾਂ, ਆਉਂਦੀ ਹੈ ਭਾਈ, ਜਮਾਂ ਸਹੀ ਗੱਲ ਹੈ, ਉਹਨੇ ਕੰਮ ਕਰਿਆ।
ਕੀ ਕੰਮ ਵਧੀਆ ਕੀ ਲੱਗੇ?
ਵਧੀਆ ਤਾਂ ਸਾਰੇ ਅੱਜ ਇੰਨੀ ਬਿਲਡਿੰਗ ਪਈ ਹੈ ਪੰਚਾਇਤੀ ਜਗ੍ਹਾ 'ਚ ਹੈ।
ਹੂੰ ਹੂੰ ਹੂੰ।
ਉਦੋਂ ਨਹਿਰਾ ਸੀਗਾ।
ਹੂੰ।
ਅਸੀਂ ਤਿੰਨ ਵਾਰਾਂ ਜਾਏ ਤੇ ਨਹਿਰੇ ਕੋਲੇ ਵੀ ਸਾਨੂੰ ਬਿਜਲੀ ਦੇ ਦੇ।
ਹੂੰ ਹੂੰ।
ਉਹਦਾ ਵੀ ਪੰਚਾਇਤੀ ਜਗ੍ਹਾ ਹੈ, ਇਹਨੂੰ ਨੀ ਬਿਜਲੀ ਮਿਲਦੀ।
ਹੂੰ।
ਇਹਨਾਂ ਦੀ ਸਰਕਾਰ ਆ ਗਈ, ਜਦੋਂ ਕਹੇ ਤਾਂ ਮੰਗਦੇ ਮੰਗ ਖੰਭੇ,
ਨਾਲ ਦੀ ਨਾਲ ਕੰਮ ਹੋ ਗਿਆ, ਹੁਣ ਹੁਣ ਫਿਰ ਕੋਈ ਲੱਗਦਾ ਵੀ ਪਿੱਛੇ ਕੋਈ ਕੰਮ ਹੋਏ ਆ ਕਿ ਪਿਛਲੀ ਸਰਕਾਰ 'ਚ?
ਗਲੀਆਂ ਪੱਕੀਆਂ। ਪਿਛਲੇ ਸਰਕਾਰ 'ਚ ਭਾਈ ਸਾਡਾ ਤਾਂ ਕੋਈ ਹੋਇਆ ਨਹੀਂ ਗਰੀਬਾਂ ਦਾ, ਜ਼ਿਮੀਂਦਾਰਾਂ ਨੂੰ ਪੈਸੇ ਪੂਸੇ ਪਾਈ ਜਾਂਦਾ ਮੋਦੀ।
ਠੀਕ ਹੈ, ਠੀਕ।
ਨੌ ਲੱਖ ਲੱਖ ਦੀ ਤੂੰ ਭੈਣ ਦੇ ਦੋ ਲੱਖ ਬਣਾ ਦੇ ਚੁੱਕਾ।
ਕਿਹੜਾ ਜਿੱਤੂਗਾ?
ਕੜਕਾ।
ਅੱਛਾ।
ਹਾਂ, ਬੜਾ ਕਿੰਨਾ ਮਰਜ਼ੀ ਨੇ ਕੜਕੇ ਮੰਗ ਰਿਹਾ ਸੀ।
ਅੱਛਾ।
ਆ ਅੱਜ ਵੀ ਆਇਆ ਸੀ ਉਹ। ਹਾਂ।
ਅੱਛਾ ਅੱਛਾ।
ਹਾਂ, ਸਾਰਾ ਪਿੰਡ ਆ ਉਹ ਕਾਂ ਤੇ ਦਿਸ ਸਾਰਾ ਉਹ।
ਅੱਛਾ।
ਹਾਂ, ਕੜਕੇ ਜਿੱਤੂ ਪੈਂਦੇ ਹੈ।
ਅੱਛਾ ਅੱਛਾ।
ਇਹ ਉਹ ਭੱਜੇ ਫਿਰਦੇ ਹੈ।
ਅੱਛਾ ਜੀ।
ਇਹਨਾਂ ਕੋਲ ਮੇਰਾ ਭੈਣ ਨੂੰ ਗਦੀ ਪੁੱਛੀ ਇਹਨਾਂ ਕੋਲ।
ਅੱਛਾ।
ਹਾਂ।
ਠੀਕ ਹੈ।
ਫਿਰ ਬਾਅਦ ਉਹ ਜਾ ਕੇ ਪਿਛਲੇ ਗਲੇ ਮੜੀ।
ਫਿਰ ਸਰਕਾਰ ਦੇ ਕਰਵਾਏ ਆ ਕੋਈ ਵਧੀਆ?
ਕਿਉਂ ਕਿਉਂ ਕੜਕੇ ਨੇ ਭੈਣ ਨੂੰ ਸਾਰੇ ਬੰਨੇ ਖਾ ਬਣਾਇਆ ਵਿਚਾਰੇ ਨੇ।
ਹੂੰ।
ਹਾਂ।
ਹੂੰ।
ਸਾਡੇ ਛਰਿਆ ਤੇ ਉਹ ਕਿੱਕਰਾ ਸਾਰਾ ਅੱਛਾ ਕਹਿ ਕੇ ਗਿਆ ਵਿਚਾਰਾ ਆ ਕੇ ਮੈਂ ਬਣਾਇਓ।
ਹੂੰ। ਹੂੰ। ਹੂੰ।
ਕੜਕੇ ਵਰਗਾ ਬੰਦਾ ਇੱਕ ਵੀ ਨਹੀਂ ਬਣਨੀ ਕੋਈ।
ਅੱਛਾ।
ਅਗਲਾ ਕਹੇ ਭਾਵੇਂ ਭੱਜੇ ਫਿਰਦੇ ਜੱਟ ਨੂੰ, ਜੱਟ ਨੂੰ ਕਹਿਣਾ ਯਾਰ।
ਹੂੰ।
ਅਸੀਂ ਗਰੀਬਾਂ ਦੇ ਬੰਦੇ ਹਾਂ, ਮੰਗ ਰਿਹਾ ਬਈ।
ਹੂੰ।
ਸਾਰਾ ਪਿੰਡ ਆ ਬਈ।
ਅੱਛਾ।
ਹਾਂ, ਕੜਕੇ ਦੇ ਇਹਨਾਂ ਜੋਲ ਪਿੱਛੇ ਜਾ ਕੇ ਦੇਖਿਆ, ਇੱਧਰ ਦੇਖ ਦੇਖੀ।
ਅੱਛਾ।
ਤੂੰ ਆ ਤੈਨੂੰ ਆਪ ਹੀ ਫਿਰਦਾ ਕੋਈ ਕੜਕੇ ਇੰਨੇ ਵੱਡੇ ਯਾਰ ਨੇ।
ਅੱਛਾ, ਜਿਤਾ ਦਿਓਗੇ?
ਹਾਂ, ਜਮਾ ਵਾ ਇਹ ਪਰ ਪਰ ਹਟ ਜੇ ਜਾਣਾ ਬਾ, ਚਲੋ ਉਹ ਤਾਂ ਉਹ ਕਰਮਨ ਦੀ ਗੱਲ ਹੈ।
ਠੀਕ।
ਹਾਂ।
ਸਾਡੇ ਤਾਂ ਚੌਟਾਲੇ ਨੂੰ ਜ਼ਿਆਦਾ ਪੈਣਗੇ।
ਅੱਛਾ ਜੀ।
ਹੂੰ।
ਐਤਕੀ ਕਿਵੇਂ ਮਾਹੌਲ ਬਦਲਿਆ ਪਿਆ ਫਿਰ?
ਬਹੁਤ ਰਿਹਾ ਕੰਮ ਹੀ ਉਹ ਕਰਨ ਸਾਡੇ ਏਰੀਆ 'ਚ, ਦੂਜੇ ਦਾ ਕਰਦੇ ਨਹੀਂ।
ਅੱਛਾ।
ਹੋਰ ਸ਼- ਸੜਕਾਂ ਖਾਲਾਂ ਦਾ, ਹੋਰ ਕੋਈ ਨਹਿਰ ਦਾ ਪਾਣੀ, ਨਾਲੀ ਦਾ, ਹੋਰ ਉਹੀ ਲਿਆਉਣਗੇ। ਦੂਜੇ ਦਾ ਵਾਅਦੇ ਕਰਕੇ ਤੁਰੇ ਜਾਂਦੇ ਆ, ਪੱਲੇ ਨਹੀਂ।
ਅੱਛਾ।
ਆਪਣੇ ਏਰੀਏ ਵਾਸਤੇ ਵਧੀਆ ਸੀ ਨਾ।
ਠੀਕ
ਉਹ ਤਾਂ ਜਿਹੜਾ ਪੁੱਠਾ ਬੋਲਦੇ ਜਾਂ ਹੋਰ ਉਹ ਤਾਂ ਬੋਲਦੇ ਸੀ।
ਠੀਕ ਹੈ।
ਪਰ ਕੰਮ ਤਾਂ ਕਰਦੇ ਸੀ ਨਾ।
ਠੀਕ ਹੈ।
ਜਿਹਦੇ ਹੱਕ 'ਚ ਕਹਿ ਤਾਂ ਕਰਦੇ ਸੀ।
ਠੀਕ ਹੈ।
ਆਪਾਂ ਨੂੰ ਜ਼ਿਮੀਂਦਾਰਾਂ ਨੂੰ ਕੰਮ ਹੀ ਚਾਹੀਦਾ, ਖਾਲ ਪਈਆਂ, ਕੋਈ ਪਾਣੀ ਚਾਹੀਦਾ, ਅਸਲ ਵੱਡੀ ਗੱਲ ਤਾਂ ਪਾਣੀ ਦੀ ਹੈ।
ਹੂੰ ਹੂੰ, ਠੀਕ।
ਬੋਲੀ ਮਾੜੀ ਹੈ।
ਹੂੰ।
ਅਸਲੀ ਗੱਲ ਇਹ ਹੈ।
ਹੂੰ।
ਜੇ ਬੋਲੀ ਠੀਕ ਰਹੇ ਤਾਂ ਬੰਦੇ ਸਭ ਤੋਂ ਵਧੀਆ ਬੰਦੇ ਨੇ ਉਹ।
ਹੂੰ।
ਜੇ ਬੋਲੀ ਬੋਲ ਜਾਂਦੇ ਨੇ ਪੁੱਠੀ ਸਿੱਧੀ, ਪਤਾ ਨਹੀਂ ਕਿਹਨੂੰ ਕਿਹਨੂੰ ਕੀ ਬੋਲ ਜਾਣ।
ਹੂੰ। ਕੰਮ ਕਰਦੇ ਆ ਪਰ ਬੋਲੀ ਦਾ ਕਰਕੇ।
ਬਸ ਬੋਲੀ ਬੋਲੀ ਪਿੱਛੇ ਹੈ।
ਇਹ ਤਾਂ ਵੋਟ ਹੀ ਮੰਗਣੀ ਪੈਂਦੀ
ਜਿੰਨੇ ਵੀ ਜ਼ਿਮੀਂਦਾਰ ਦੇ ਹੱਕ ਦੇ ਕੰਮ ਕਰੇ ਜੀ, ਸਾਰੇ ਉਹਨਾਂ ਨੇ ਕਰੇ।
ਪਰ ਬੋਲੀ
ਸਾਡੇ ਵਾਸਤੇ ਬਹੁਤ ਸਰਕਾਰਾਂ ਬਣ ਗਈਆਂ, ਕੋਈ ਕੰਮ ਨਹੀਂ ਹੋਇਆ।
ਹੂੰ।
ਘੱਗਰ ਦੇ ਪਾਣੀ ਦਾ ਸਾਡਾ ਦਸ ਸਾਲ ਦਾ ਕਿ ਪੰਦਰਾਂ ਸਾਲ ਦਾ ਮੁੱਦਾ ਚੱਲੀ ਜਾਂਦਾ, ਸਾਡੀ ਕਿਸੇ ਨੇ ਸੁਣਾਈ ਨਹੀਂ ਕਰੀ।
ਹੂੰ।
ਹੁਣ ਇਹ ਕਹਿ ਤਾਂ ਰਹੇ ਹੈ, ਕਰਨ ਦਾ ਪਤਾ ਨਹੀਂ।
ਹੂੰ।
ਪਰ ਬੋਲੀ ਮਾੜੀ।
ਜੇ ਸਾਨੂੰ ਉਹਨਾਂ ਦੇ ਮਾਣ ਹੈ, ਜੇ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਉਹ ਸੌ ਪਰਸੈਂਟ ਕਰਨਗੇ।
ਅੱਛਾ।
ਜਮਾ ਕਰਨਗੇ ਜੀ।
ਠੀਕ ਹੈ। ਮੁਕਾਬਲੇ ਚ ਆ ਪੂਰੇ ਐਤਕੀ?
ਐਤਕੀ ਪੂਰੇ ਮੁਕਾਬਲੇ 'ਚ ਹੈ ਜੀ, ਹੁਣ ਹਵਾ ਪੂਰੀ ਬਦਲ ਗਈ ਉਹਨਾਂ ਦੀ।
ਬੋਲੀ ਬੋਲੀ
ਇੱਕ ਇੱਕ ਚੀਜ਼ ਹੈ ਜੀ, ਉਹ ਗੱਲ ਹੈ ਕੌੜ ਮੈਸ ਵਾਲੀ ਹੈ ਜੀ, ਜੇ ਉਹ ਰੁੱਖਾ ਬੋਲਦੇ ਤਾਂ ਕੰਮ ਕਰਦੇ ਵੀ ਹੈ।
ਹੂੰ।
ਜੇ ਕਹਿ ਤਾ ਤਾਂ ਕਹਿ ਤਾ।
ਬਿੱਲੂ ਬਿੱਲੂ ਵਾਲੀ ਗੱਲ ਹੈ।
ਹਾਂਜੀ, ਜੇ ਕਹਿ ਤਾ ਤਾਂ ਕਹਿ ਤਾ।
ਇਹ ਬਿੱਲੂ ਰੁੱਖਾ ਰੁੱਖਾ ਹੀ ਹੈ।
ਕਰਨਗੇ।
ਹੂੰ।
ਇਹ ਸਾਨੂੰ ਪੂਰਾ ਵਿਸ਼ਵਾਸ ਹੈ।
ਹੂੰ।
ਆਉਣ ਵਾਲੇ ਸਮੇਂ 'ਚ ਦੇਖੋ ਜੀ ਹੁਣ ਲੋਕਾਂ ਦੇ ਕੀ ਹੈ ਮਨਾਂ ਦੇ ਵਿੱਚ। ਸਾਨੂੰ ਇਹ ਮਾਣ ਹੈ ਵੀ ਜੋ ਉਹਨਾਂ ਨੇ ਜ਼ਿਮੀਂਦਾਰ ਦੇ ਹੱਕ 'ਚ ਕਹਿਤਾ, ਪਿਲਸਣਾਂ ਦਾ ਜੀ ਦੇਵੀ ਲਾਲ ਨੇ ਬੰਨਿਆ, ਜੋ ਵੀ ਕੰਮ ਕਰਿਆ, ਜਿੰਨਾ ਕਰਿਆ ਸਾਡੇ ਹੱਕ ਦਾ ਕੰਮ ਉਹਨਾਂ ਉਹ ਸਰਕਾਰ ਨੇ ਕਰਿਆ। ਆਹ ਸਰਕਾਰਾਂ ਕਿੰਨੀ ਆ ਗਈਆਂ, ਕੁਝ ਨਹੀਂ ਕਰਿਆ।
ਠੀਕ।
ਸੌ ਪਰਸੈਂਟ ਕਹਿੰਦੇ ਵੀ ਉਹ ਕੰਮ ਕਰਨਗੇ ਸਾਡੇ।
ਲੱਗਦਾ ਐਤਕੀ ਵੋਟਾਂ ਦਾ ਮਾਹੌਲ?
ਮਾਹੌਲ ਵੋਟਾਂ ਪਈ ਸ਼ੀਸ਼ਪਾਲ ਦਾ।
ਅੱਛਾ।
ਕਾਂਗਰਸ ਦਾ।
ਤੇ ਮੁਕਾਬਲਾ ਕਿਹਦਾ ਕਿਹਦਾ ਲੱਗਦਾ?
ਮੁਕਾਬਲਾ ਆਉਂਦਾ ਤੇ ਕਾਂਗਰਸ ਦਾ।
ਆਮ ਆਦਮੀ ਪਾਰਟੀ ਦਾ?
ਸਾਡੇ ਪਿੰਡ ਦਾ।
ਅੱਛਾ।
ਹੂੰ।
ਤੇ ਇਹ ਚੌਟਾਲੇ ਕਾ ਵੀ ਕਹਿੰਦੇ ਐਤਕੀ ਵਾਹਵਾ ਹੋ ਰਿਹਾ।
ਉਹ ਤੀਜੇ ਚੌਥੇ ਨੰਬਰ ਤੇ ਗਏ, ਦੇਖੋ ਤੀਜੇ ਦੇ ਕਿਹੜਾ ਹੁੰਦਾ, ਚੌਥੇ ਦੇ ਕਿਹੜਾ ਹੁੰਦਾ।
ਅੱਛਾ, ਦੇਸੂ ਯੋਧੇ ਦਾ।
ਹਾਂ।
ਅੱਛਾ।
ਤੀਜੇ ਦੇ ਦੇਸੂ ਦਾ, ਚੌਥੇ ਚੌਟਾਲੇ ਦੇ, ਜਾਂ ਚੌਥੇ ਦੇ ਦੇਸੂ ਦਾ, ਤੀਜੇ ਦੇ ਚੌਟਾਲੇ ਗਏ।
ਅੱਛਾ ਅੱਛਾ।
ਸਾਡੇ ਪਿੰਡ 'ਚ ਮੁਕਾਬਲਾ ਆਉਂਦਾ ਤੇ ਕਾਂਗਰਸ ਦਾ।
ਅੱਛਾ ਅੱਛਾ। ਕੰਮ ਫਿਰ ਕਿੰਨੇ ਕੁ ਹੋਏ ਆ ਪਿੱਛੇ ਸਰਕਾਰਾਂ ਦੇ?
ਕੰਮ ਭਾਈ ਦੇਖ ਲਾ ਹੁਣ ਤੁਸੀਂ, ਤੱਕ ਕੋਈ ਨਹੀਂ ਕੰਮ ਕਰਿਆ ਸੀ।
ਹੂੰ। ਸ਼ੀਸ਼ਪਾਲ ਨੇ ਕਰਵਾਇਆ ਕੁਛ?
ਸ਼ੀਸ਼ਪਾਲ ਨੇ ਸਾਡੀ ਸੜਕ ਬਣਵਾ ਦਿੱਤੀ, ਗਲੀਆਂ ਬਣਵਾ ਦਿੱਤੀਆਂ।
ਹੂੰ।
ਪਹਾੜੇ ਤੋਂ ਝੋਲਾ ਸੜਕ ਸ਼ੀਸ਼ਪਾਲ ਨੇ ਬਣਵਾਈ ਹੈ, ਕਹਿ ਕੇ ਹੁਣ।
ਹਾਂ। ਠੀਕ ਹੈ, ਠੀਕ।
ਗਲੀਆਂ ਬਣਵਾ ਸਾਡੇ ਪਿੰਡ ਕਿੰਨੀਆਂ।
ਕਿਹਦਾ ਕਿਵੇਂ?
ਬੀਜੇਪੀ ਦਾ ਮੰਦਾ ਹੀ ਚੱਲਦਾ ਵੇਖੋ।
ਟੱਕਰ 'ਚ ਫਿਰ ਕਿਹੜਾ ਲੱਗਦਾ?
ਟੱਕਰ 'ਚ ਵੇਖੋ ਹੈ ਦੋਹਾਂ ਦੀ ਅੜੀ ਆ ਉੱਥੇ।
ਅੱਛਾ।
ਹਾਂ, ਹੋਰ ਸਭ ਤਾਂ ਸਾਰੇ ਪਿੱਛੇ ਹੀ ਨੇ।
ਬੀਜੇਪੀ ਦੀ ਕਾਂਗਰਸ ਦੀ?
ਹਾਂ।
ਅੱਛਾ।
ਇਹਨਾਂ ਦੀ ਟੱਕਰ ਆ ਪੂਰੀ।
ਠੀਕ ਹੈ।
ਹਾਂ।
ਤੇ ਕੰਮ ਆਪਣੇ ਪਿੰਡ 'ਚ ਫਿਰ ਕੋਈ ਕੀ ਲੱਗਦਾ ਹੈ, ਕੋਈ ਪਹਿਲਾਂ ਸ਼ੀਸ਼ਪਾਲ ਨੇ
ਕੰਮ ਤਾਂ ਜਿਹੜਾ ਹੁਣ ਜਿਹੜਾ ਕਰੂਗਾ ਉਹੀ ਉਸੇ ਦੇ ਹੋਣਗੇ।
ਅੱਛਾ।
ਹੂੰ, ਜਿਵੇਂ ਇਹਦੀ ਪਹਿਲਾਂ ਬਣ ਗਿਆ ਸੀਗਾ, ਜਿੱਤ ਗਿਆ ਸੀ, ਕੰਮ ਨਹੀਂ ਕਰੇ।
ਸ਼ੀਸ਼ਪਾਲ ਨੇ?
ਹਾਂ।
ਅੱਛਾ ਅੱਛਾ।
ਹਾਂ।
ਅੱਛਾ, ਕੋਈ ਕੰਮ ਨਹੀਂ ਹੋਏ?
ਹਾਂ, ਉਹਨੇ ਕੰਮ ਹਾਰੇ ਹੋਏ ਨੇ ਬਹੁਤ ਕਰੇ।
ਦੇਸੂ ਯੋਧੇ ਨੇ?
ਹੂੰ।
ਅੱਛਾ, ਮਾਰ ਟੱਕਰ ਹੀ ਹੋ ਰਹੀ।
ਹਾਂ, ਪੂਰੀ ਟੱਕਰ ਆ।
ਕਈ ਪਿੰਡਾਂ 'ਚ ਤਾਂ ਉਹਨੇ ਜਮਾਂ ਬਹੁਤ ਜ਼ਿਆਦਾ ਪੈਸਾ ਲਾ- ਉਹ ਖਰਚ ਕਰਿਆ।
ਠੀਕ ਹੈ।
ਹਾਂ ਹਾਂ।
ਆਏ ਸੀ ਹੁਣ ਗੇੜਾ ਮਾਰਿਆ ਕਿ?
ਜਿਹੜਾ ਤਾਂ ਰੋਜ਼ ਹੀ ਆਉਂਦੇ ਨੇ ਉਹ।
ਹੂੰ।
ਬਾਕੀ ਪਿੰਡਾਂ 'ਚ ਜਾਂਦੇ ਨੇ ਰੋਜ਼, ਪੰਜ ਸੱਤ ਪਿੰਡ ਰੋਜ਼ ਅੱਠ ਕੱਢਦੇ ਨੇ ਉਹ ਰੋਜ਼ਾਨਾ।
ਲੱਗਦਾ ਵੀ ਜਿੱਤੂਗਾ ਤੇ ਫੇਰ ਵੇਖੋ, ਉਹ ਟਕਾ ਢੋਲ ਹੈ।
ਹੂੰ।
ਕੀ ਪਤਾ ਲੱਗਦਾ ਟਕੇ ਢੋਲ ਦਾ।
ਹੂੰ।
ਤੇ ਦੇਖੀਏ ਉਹਦੇ ਬੰਨੀ ਇੰਨੇ ਬੰਦੇ ਹੁੰਦੇ ਨਹੀਂ ਵਿਚਾਰੇ ਬੰਨੀ ਦੇਸੂ ਜੋਧਾ।
ਅੱਛਾ।
ਉਹਦੇ ਨਾਲ ਇੰਨੇ ਬੰਦੇ ਮੈਨੂੰ ਤਾਂ ਦਿਸੇ ਨਹੀਂ ਕਦੇ।
ਅੱਛਾ ਅੱਛਾ।
ਇਹਦਾ ਅੱਜ ਲਾਈਨ ਖੜੀ ਜੋ ਪਿੰਡ ਦੇ ਪਰਲੇ ਪਾਸੇ ਤੇ ਗੱਡੀਆਂ ਖੜਨ ਨੂੰ ਥਾਂ ਨਹੀਂ ਸੀ।
ਅੱਛਾ।
ਇੱਥੇ ਬੜੇ ਬੰਦੇ ਦੇਖਣ ਨੂੰ ਤਰਸਦੇ ਸੀ, ਸ਼ੀਸ਼ਪਾਲ ਨੂੰ ਦੇਖ ਤਾਂ ਲਈਏ, ਇਹ ਵਿੱਚੇ ਲੋਕ ਸੀ, ਇੰਨੇ ਇੰਨਾ ਇਕੱਠ ਸੀਗਾ।
ਅੱਛਾ।
ਹਾਂ, ਇਕੱਠ ਨੂੰ ਦੇਖ ਕੇ ਤਾਂ ਜੇ ਵੋਟਾਂ ਪੈ ਗਈਆਂ ਵੀ ਜਿੱਤੂਗਾ ਇਹ।
ਅੱਛਾ ਅੱਛਾ।
ਤੇ ਫਿਰ ਭਾਈ ਕਈ ਉਹ ਵੀ ਉਹ ਹੋ ਜਾਂਦੇ ਨੇ, ਉਹ ਵੀ ਵਿੱਚ ਵਾਲੇ ਆ ਕੇ ਬਹਿ ਜਾਂਦੇ ਨੇ, ਵੋਟ ਕਿਸੇ ਪਾਸੇ ਹੋਰ ਪਾਉਂਦੇ ਨੇ।
ਹਾਂ।
ਤੇ ਪਰ ਉਹਦੀ ਕਿ ਟਕਾ ਢੋਲ ਆ, ਹਜੇ ਦਾ ਕੋਈ ਪਤਾ ਨਹੀਂ।
ਅੱਛਾ ਅੱਛਾ।
ਹਾਂ, ਪਤਾ ਲੱਗੋ ਮਗਰੋਂ।
ਠੀਕ ਹੈ।
ਹੂੰ।
ਪਤਾ ਲੱਗ ਰਿਹਾ ਲੋਕਾਂ।
ਪਹਿਲਾਂ ਪਹਿਲਾਂ ਜਿਹੜੇ ਆਪਣੇ ਸਰਕਾਰਾਂ ਰਹੀਆਂ, ਪਹਿਲਾਂ ਚੌਟਾਲਾ ਸਰਕਾਰ ਵੀ ਰਹੀ ਹੈ, ਕਾਂਗਰਸ ਰਹੀ ਹੈ, ਬੀਜੇਪੀ ਵੀ, ਤਿੰਨੇ ਦੇਖ ਲਈਆਂ ਸਰਕਾਰਾਂ, ਕੀ ਲੱਗਦਾ ਕੰਮ ਕੌ- ਕਿਹੜੀ ਸਰਕਾਰ ਨੇ?
ਹਾਂ।
ਐ ਵੀ ਚੌਟਾਲੇ ਕਹਿੰਦੇ ਵਿਚਾਰਿਆਂ ਨੇ ਮੁੰਡੇ ਬਹੁਤ
ਭਾਈ, ਚਾਲੇ ਕਹਿੰਦੇ ਤਾਂ ਦੇਖ ਜਿਹੜਾ ਆਹ ਟਰੈਕਟਰ ਸੀ ਜ਼ਿਮੀਂਦਾਰ ਦਾ ਗੱਡਾ ਬਣਾਤਾ।
ਹੂੰ।
ਫਿਰ ਪਿੱਛੇ ਪਹਿਲੇ ਇਸ ਲਈ ਬਣੀ, ਫਿਰ ਵਧਾਤੀ ਦਾ ਵਧਾਤੀ।
ਹੂੰ, ਠੀਕ ਹੈ।
ਤੇ ਉਹ ਇੱਕ ਗੱਲੋਂ ਮੋਦੀ ਲੋਕ ਨਹੀਂ ਮਾੜਾ ਕਹਿੰਦੇ ਆ।
ਹੂੰ।
ਇੱਕ ਦੋ ਕੰਮ ਮੋਦੀ ਨੇ ਵੀ ਚੰਗੇ ਕਰਤੇ।
ਠੀਕ ਹੈ।
ਜਿਹੜੇ ਕਿਸੇ ਬੰਦੇ ਨੂੰ ਦੋ ਹਜ਼ਾਰ ਮਿਲ ਜਾਂਦਾ ਸੀ, ਕਈ ਬੰਦੇ ਨੂੰ ਘਰੇ ਪੰਜੀ ਮਿਲਦੀ ਨਹੀਂ, ਉਹਨੂੰ ਤਾਂ ਦੋ ਦੋ ਹਜ਼ਾਰ ਦਾ ਸਹਾਰਾ ਹੀ ਸੀਗਾ।
ਹੂੰ। ਹੂੰ ਹੂੰ, ਹੂੰ।
ਤੇ ਕਈ ਕੰਮ ਫਿਰ ਇੱਕ ਉਹਨੇ ਪੰਜ ਲੱਖ ਵਾਲਾ, ਇੱਕ ਪੰਜ ਲੱਖ ਵਾਲਾ ਉਹ ਬਣਾਤਾ ਇਲਾਜ ਕਰਨ ਨੂੰ। ਅੱਧੇ ਪੈਸਾ ਨਾਲ ਖਰਚ ਅਹ ਇਲਾਜ ਹੋ ਜਾਂਦਾ।
ਹਾਂ, ਠੀਕ ਹੈ। ਠੀਕ ਹੈ।
ਐਂ ਦੇਖੇ ਮੋਦੀ ਨੇ ਕ- ਚੰਗੇ ਕਰਨ, ਮੋਦੀ ਤੋਂ ਵੀ ਬਦਨਾਮੀ ਹੋ ਗਈ।
ਅੱਛਾ।
ਹਾਂ।
ਠੀਕ ਹੈ।
ਉਹ ਜਿਹਾ ਕਾਗਜ਼ ਤਾਂ ਕਿਸੇ ਨੇ ਬਣਾਇਆ ਹੀ ਨਹੀਂ।
ਹੂੰ ਹੂੰ।
ਪੰਜ ਲੱਖ ਵਾਲਾ ਕਾਗਜ਼ ਕੋਈ ਥੋੜਾ, ਕਿ ਥੋੜੇ ਜਿਹੇ ਪੈਸੇ ਨਾਲ ਇਲਾਜ ਹੋ ਜਾਂਦਾ। ਇਲਾਜ ਨਹੀਂ ਬੰਦੇ ਦਾ ਹੁੰਦਾ।
ਹੂੰ ਹੂੰ,
ਉਹ ਕਾਗਜ਼ ਲੈ ਜੇ ਇਲਾਜ ਹੋ ਜਾਂਦਾ। ਗੋਡੇ ਪਵਾਉਣੇ ਕੁਛ ਹੀ ਕਰਨਾ ਹੈ।
ਹਾਂ ਹਾਂ।
ਤੇ ਉਹ ਦੇਖੇ ਵਾਲੇ ਮੋਦੀ ਨੂੰ ਵੀ ਮਾੜਾ ਆਖੇ ਜਾਂਦੇ ਲੋਕ ਤਾਂ ਭਾਈ ਕਦੇ ਕਿਧਰੇ ਦੇ ਕਦੇ ਕਿਧਰੇ, ਲੋਕਾਂ ਦਾ ਕੋਈ ਪਤਾ ਨਹੀਂ ਲੱਗਦਾ। ਇਹਦਾ ਫਰਮੇ ਲਾਟੂ ਵਾਲੀ ਗੱਲ ਹੈ।
ਅੱਛਾ।
ਕਦੇ ਐ ਫਿਰ ਕਦੇ ਕਦੇ ਐ ਫਿਰ ਗਏ।
ਹਾਂ।
ਚੌਟਾਲੇ ਕਹਿੰਦੇ ਕਿੰਨੇ ਮੁੰਡੇ ਲਵਾਤੇ?
ਆ ਚੌਟਾਲੇ ਕਹਿੰਦੇ ਕਿੰਨੇ ਮੁੰਡੇ ਲਵਾਤੇ।
ਹਾਂ।
ਕਿੰਨੇ ਪਿੱਛੇ ਵਾਲੇ।
ਹਾਂ, ਤੇ ਚੌਟਾਲੇ ਕਿ ਕਿੰਨੇ ਪਿੱਛੇ ਤੇ ਚੌਟਾਲੇ ਕਰਨ ਕੀ ਮਾੜਾ ਆਖੀ ਜਾਂਦੇ ਨੇ।
ਠੀਕ
ਹਾਂ, ਤੇ ਚੌਟਾਲੇ ਕਿ ਵੀ ਵੇਖੇ ਕੰਮ ਦੇ ਇੱਕ ਚੌਟਾਲੇ ਕਰਨ ਵੀ ਕੋਈ ਚੰਗੀ ਕਰੇ ਨਾ।
ਹਾਂ।
ਫਿਰ ਚਰਨ ਬੰਨਤੀ, ਇੱਕ ਦੋ ਕੰਮ ਹੋਰ ਕਰਤੇ। ਪਿੱਛੇ ਪਹਿਲਾਂ ਕਿਸੇ ਨੇ ਨਹੀਂ ਬੰਨੀ ਸੀ।
ਹਾਂ।
ਆ ਇੰਦਰਾ ਗਾਂਧੀ ਰਾਜ ਵੀ ਕਰ ਗਈ, ਜਵਾਹਰ ਨਹਿਰੂ ਵੀ ਕਰ ਗਿਆ। ਮੇਰੇ ਦੇਖਣ ਜਾਂਦੇ ਰਾਜੇ ਕਰਕੇ ਕਿਸੇ ਨੇ ਕੱਖ ਹੀ ਨਹੀਂ ਕਰਿਆ ਸੀ।
ਇਹਨਾਂ ਦਾ ਖੈਰ ਥੋੜਾ ਜਿਹਾ ਉਹ ਖਿਲਾਫ।
ਪਹਿਲੇ ਵਾਲੇ ਟਰੈਕਟਰ ਮੰਡੀ ਨੂੰ ਲੈ ਕੇ ਜਾਂਦੇ ਤੇ ਪੁਲਿਸ ਵਾਲੇ ਉਹਦੀ ਘੇਰੇ ਲੈਂਦੇ, ਖੜਾ ਦੇ ਓਏ।
ਹੂੰ।
ਤੇ ਜਦੋਂ ਨੇ ਗੱਡਾ ਬਣਾਤਾ, ਹੁਣ ਕਿਤੇ ਲੀਫਰੇ ਟਰੈਕਟਰ ਕਹੇ ਜਾਂ ਟੁੱਟਿਆ ਭੱਜਿਆ, ਕਿਵੇਂ ਚੋਰੀ ਦਾ, ਕਿਵੇਂ ਆ ਕਾਸੇ ਦਾ, ਕੋਈ ਬੁਲਾਉਂਦਾ ਹੀ ਨਹੀਂ।
ਹੂੰ।
ਹੈ ਤੇ ਫਿਰ ਇਹ ਪਿੱਛੇ ਵਾਲਾ ਕੰਮ ਵਧੀਆ ਕਰ ਗਿਆ।
ਹੂੰ ਹੂੰ।
ਚੌਟਾਲਾ।
ਸਹੀ ਹੈ।
ਅੱਛਾ, ਮੋਦੀ ਨੂੰ ਹੁਣ ਦੋ ਹਜ਼ਾਰ ਪਾਇਆ ਜਿਹੜਾ ਮੇਰੇ ਵਰਗਾ ਨਜ਼ਾਰੇ ਲੈਂਦਾ ਹੈ। ਤੇ ਬਾਕੀ ਜਿਹੜੇ ਪੰਜ ਲੱਖ ਵਾਲਾ ਜਿਹੜਾ ਉਹ ਬਣਾਤਾ, ਉਹ ਕਿੱਡਾ ਕੰਮ ਕਰਤਾ।
ਹੂੰ।
ਮੋਦੀ ਨੇ ਹੋਰ ਵੀ ਦੋ ਚਾਰ ਕੰਮ ਕਰੇ ਐ। ਮੋਦੀ ਵੀ ਇਹ ਲੋਕ ਮਾੜਾ ਆਖੀ ਜਾਂਦੇ ਨਾ, ਮਾੜਾ ਨਹੀਂ ਮੋਦੀ ਵੀ।
ਠੀਕ।
ਹਾਂ।
ਹੁਣ ਚਾਲੀ ਚਾਲੀ ਲੱਖ ਆ ਗਿਆ ਵਾਲਿਆਂ ਨੂੰ, ਉਹਨਾਂ ਦੇ ਭਾਦਾ ਕਾਹਦਾ ਮਾੜਾ ਗਾ ਵਿੱਚ ਮਾਜਵੇ ਬਾਰੇ।
ਨਾ ਫਿਰ ਇਹ ਫੋਟੋ ਜਾਊਗੀ ਸਾਡੀ।
ਹਾਂ।
ਇਹਦਾ ਫਿਰ ਮੁੱਕਾ ਮਤਲਬ ਵੀ ਮੋਦੀ ਨੇ ਵੀ ਮਾੜੀ ਨਹੀਂ ਕਰੀ, ਮੈਂ ਤਾਂ ਕਹਿੰਦਾ।
ਮੋਦੀ ਨੇ
ਠੀਕ।
ਮੋਦੀ ਨੇ ਬਹੁਤ ਚੰਗਾ ਕੰਮ ਕਰੇ।
ਬਹੁਤ ਚੰਗਾ ਬੰਦਾ ਚਲੋ ਹੋ।
ਮੋਦੀ ਨੇ ਹੋਰ ਵੀ ਕਈ ਕੰਮ, ਲੱਡੂ ਪੰਜੂ ਕੰਮ ਕਰੇ ਨਾ, ਤੂੰ ਨਾ ਬੋਲ ਸ਼ਰਾਬੀ ਦਾਰੂ ਪੀਤੇ ਤੇਰੀ। ਕਈ ਕੰਮ ਮੋਦੀ ਨੇ ਹੋਰ ਵੀ ਚੰਗੇ ਕਰੇ ਨੇ।
ਅਰੇ ਕੜਖੇ ਮੇ ਆ ਸਾਰਾ ਇੱਥੇ ਬੇੜਾ ਹਰੇ ਹੀ ਹੈ।
ਨਿੰਮਾ ਵੋਟਾਂ ਮੰਗੀਆਂ ਕੜਕੇ ਵਾਸਤੇ?
ਹਾਂ, ਅਸੀਂ ਭੱਜ ਭੱਜੇ ਫਿਰਦੇ ਨੇ। ਇਹ ਸਾਡੇ ਖਿਲਾਫ ਹੈ ਬੰਦੇ, ਇਹ ਇਹ ਜੱਟਾ ਬੰਦ ਗਰੀਬ ਬੰਦਾ ਮੈਂ ਤਾਂ।
ਹੂੰ
ਕੜਕਾ ਵਿਚਾਰਾ ਦਿਖੀ ਜੋਦੇ ਆ ਵਿਚਾਰਾ। ਹਾਂ, ਅਸੀਂ ਭੱਜੇ ਫਿਰਦੇਂਗੇ।
ਹੂੰ ਹੂੰ
ਹਾਂ, ਉਹ ਸਾਰਾ ਪਿੰਡੀ ਹੈ, ਮੈਂ ਇਹਨੂੰ ਕੀ ਕਹਿਣਾ ਹੈ?
ਹੂੰ
ਉਹਦੇ ਦਾ ਭਰਾ ਹੈ।
ਅੱਛਾ, ਨਸ਼ਾ ਕਿੰਨਾ ਹੈਗਾ ਆਪਣੇ ਪਿੰਡ?
ਨਹੀਂ, ਨਸ਼ਾ ਮੈਂ ਤਾਂ ਨਹੀਂ ਕਰਦਾ, ਆਪਾਂ ਨਹੀਂ ਕਰਦਾ।
ਅੱਛਾ।
ਨਾ, ਮੈਂ ਕਿਹੜੇ ਭੁੱਖੀ ਸੀ ਖਾਣਾ।
ਤੁਰ ਗਈ ਹੈ।
ਮੈਂ ਦਾਰੂ ਟੇਕ ਤਾਂ ਖਾ ਲਾ।
ਅੱਛਾ, ਚਿੱਟਾ ਕਿੰਨਾ ਕੁ ਚੱਲਦਾ?
ਨਾ ਰੇ, अपन ਪਤੇ ਲਾ ਇੱਥੇ ਹੈ ਨਹੀਂ ਯਾਰ।
ਅੱਛਾ।
ਮੈਂ ਕਹਿੰਦੇ ਪਿੰਡ ਲਿਫਟ ਹੋਣੇ ਹੀ ਨਹੀਂ। ਕੜਕਾ ਤਾਂ ਬੜਾ ਵਧੀਆ ਬੰਦਾ ਵਿਚਾਰਾ, ਗਰੀਬ ਬੰਦਾ ਵਿਚਾਰਾ। ਅਸੀਂ ਭੈਣ ਦੇ ਸਾਡੇ ਹਰੇ ਪਿੰਡ ਨਾਲ ਜੋਰ ਲਾ ਕੇ ਬੂਟਾ ਦੇਖੀ ਭੈਣ ਇੱਥੇ ਬਹਿਣਗੇ ਨਾ।
ਨਾਲੇ ਕਹੀ ਜਾਂਦੇ ਚਿੱਟਾ ਫੜਾ ਕੇ ਜਾਂਦੇ ਕਹਿੰਦੇ ਨਸ਼ੇ ਕਰੇ।
ਓਏ ਨਹੀਂ, ਇਹ ਉਹ ਲੈ ਗੱਪੋ ਗੱਪ ਹੈ, ਉਹ ਪੱਥਰ ਦਾ ਬਲੀ।
ਅੱਛਾ, ਵੀ ਮਾਰਦੇ।
ਨਹੀਂ, ਕੜਕਾ ਦਾ ਤੈਨੂੰ ਪਤਾ ਹੈ, ਹਰੇ ਹੱਥ ਬਣਾ ਕੇ ਚੋਲੀ ਕਰਕੇ ਵਿਚਾਰੇ ਵੋਟਾਂ ਦਿੰਦੇ।
ਹਾਂ।
ਅਸੀਂ ਗਰੀਬ ਨੇ, ਮਾੜਾ ਨਹੀਂ ਕਰਦੇ ਵਿਚਾਰੇ।
ਨਾਲੇ ਕਹਿੰਦੇ ਕਾਂਗਰਸ ਵੀ ਗਰੀਬਾਂ ਦੀ ਹੈ ਕਹਿੰਦੇ ਪਾਰਟੀ ਕਹਿੰਦੇ।
ਉਹ ਜੱਟਾ ਉਹ ਨਾ ਕਾਂਗਰਸ ਬੰਦੇ ਜਾਂਦੇ ਨਹੀਂ ਪੈਂਦੇ।
ਹਾਂ।
ਉਹ ਬਾਹਰ ਛੁੱਟੇ।
ਉਹ ਕਿਹਨਾਂ ਦੀ ਪਾਰਟੀ?
ਆ ਬੈਠਾ ਤੇ ਨਾ ਆ ਦੇਖ ਅੱਖੀ ਤੇ ਮੈਂ ਉਹ।
ਅੱਛਾ, ਠੀਕ ਹੈ।
ਅੱਛਾ, ਬੋਲੇ ਵਿਚਾਰੇ ਕੜਕੇ ਦੇ ਬੰਦੇ ਬਾਹਰ ਤੇਰੇ।
ਅੱਛਾ।
ਹਾਂ।
ਠੀਕ ਹੈ।
ਹਦੇ ਆ ਦੇਖੀ।
ਕਿਤੇ ਇਹਦਾ ਨਹੀਂ ਵੀ ਮੁੜ ਕੇ ਬਾਅਦ ਚ ਬਦਲ ਜੇ ਕਿਤੇ?
ਕੀ?
ਕੱਲ ਨੂੰ।
ਜੇ ਬਦਲ ਗਿਆ, ਫੋਨ ਨੰਬਰ ਲੈ ਜਾ ਤੇ ਕੜਕਾ ਮੈਨੂੰ ਦੇਖੀ ਵੀ ਆ।
ਕੀ ਮਾਹੌਲ ਹੈ ਪਿੰਡ ਦਾ?
ਵਧੀਆ ਮਾਹੌਲ ਹੈ ਜੀ।
ਅੱਛਾ, ਕੀ ਕਿਹੜੇ ਕਿਹੜੇ ਮੁਕਾਬਲਾ ਲੱਗਦਾ?
ਮੁਕਾਬਲਾ ਤਾਂ ਕਾਂਗਰਸ ਦਾ।
ਆ ਤੇ ਕਿਉਂ ਆ ਪੁੱਤਰ ਰਿਹਾ ਹੈ ਚਾਚੀ।
ਹੂੰ। ਉਹ ਚੁੱਪ ਕਰ ਜਾ ਖਸਮਾ।
ਦੇਸੂ ਯੋਧੇ ਨੂੰ ਵੀ ਸੌ ਦੋ ਸੌ ਵੋਟ ਪਊਗੀ ਤੇ ਉਹਨਾਂ ਨੂੰ ਨੈਲੋ ਵਾਲਿਆਂ ਨੂੰ ਵੀ ਸੌ ਦੋ ਸੌ ਵੋਟ ਪਊਗੀ।
ਹੂੰ ਅੱਛਾ, ਨੈਲੋ ਦਾ ਵੀ ਵਧੀਆ, ਠੀਕ ਹੈ।
ਹਾਂ, ਠੀਕ ਹੈ।
ਅੱਛਾ।
ਤੇ ਬਸ ਜ਼ਿਆਦਾ ਸ਼ੀਸ਼ਪਾਲ ਦੇ ਮਾਹੌਲ ਹੈ।
ਅੱਛਾ।
ਹਾਂ।
ਕੰਮ ਬੀਜੇਪੀ ਨੇ ਕੋਈ ਕਰਵਾਇਆ ਕਿ ਨਹੀਂ ਕਰਵਾਇਆ?
ਬੀਜੇਪੀ ਨੇ ਕੋਈ ਕੰਮ ਨਹੀਂ ਕਰਵਾਇਆ।
ਅੱਛਾ।
ਕੌਣ ਕਹਾਂ ਜੀਤੇਗਾ ਕੰਮ
ਠੀਕ ਹੈ।
ਵੋਟਾਂ ਦਾ ਮਾਹੌਲ ਜੀ ਦੇਸੂ ਯੋਧੇ ਦਾ।
ਅੱਛਾ।
ਹਾਂਜੀ।
ਤੇ ਮੁਕਾਬਲਾ?
ਹੈ?
ਮੁਕਾਬਲਾ ਕੀ ਹੁੰਦਾ?
ਮੁਕਾਬਲਾ ਤਾਂ ਸ਼ੀਸ਼ਪਾਲ ਦਾ ਹੈ।
ਅੱਛਾ।
ਹਾਂਜੀ, ਦੇਸੂ ਯੋਧਾ ਸੱਠ ਪਰਸੈਂਟ ਹੈ।
ਅੱਛਾ।
ਹਾਂਜੀ।
ਕੀ ਕਾਰਨ ਕੀ ਲੱਗਦਾ?
ਕਾਰਨ ਕੀ ਲੱਗਦਾ ਹੈ, ਮੋਦੀ ਸਰਕਾਰ ਨੇ ਭੀਸ਼ਮ ਕਾਰਡ ਬਣਾਇਆ, ਹਰੇਕ ਗਰੀਬ ਦੇ ਪੰਜ ਲੱਖ ਰੁਪਏ ਜੇਬ ਦੇ ਵਿੱਚ ਪਾਇਆ ਹੋਇਆ ਹੈ।
ਹੂੰ ਹੂੰ ਹੂੰ
ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਹੈ।
ਹੂੰ
ਦੋ ਹਜ਼ਾਰ ਰੁਪਏ ਮਿਲਦਾ ਹੈ, ਗਰੀਬ ਨੂੰ ਕਣਕ ਮਿਲਦੀ ਹੈ।
ਹੂੰ।
ਹਰ ਥਾਂ ਗੁੰਡਾਗਰਦੀ ਬੰਦ ਕਰੀ ਹੈ।
ਹੂੰ ਹੂੰ
ਹੂੰ। ਕੋਈ ਵੀ ਮੋਦੀ ਜੀ ਨੇ ਸਮੱਸਿਆ ਕਿਸੇ ਸਰਕਾਰ ਨੇ ਨਹੀਂ।
ਹੂੰ ਠੀਕ ਹੈ।
ਹਾਂਜੀ। ਧੰਨਵਾਦ ਮੋਦੀ ਸਰਕਾਰ, ਧੰਨਵਾਦ।
ਮੋਦੀ ਸਰਕਾਰ ਹੋਊਗੀ।
ਹਾਂਜੀ।
ਠੀਕ ਹੈ।
ਹਾਂ, ਆਪਾਂ ਮੋਦੀ ਸਰਕਾਰ ਦਾ ਧੰਨਵਾਦ ਹੀ ਕਰਦੇ।
ਪਾਰਟੀ ਤਾਂ ਕਾਂਗਰਸ ਦੇ ਜਿੱਤ ਗਈ।
ਅੱਛਾ।
ਹਾਂਜੀ।
ਮੁਕਾਬਲਾ ਕਿਹਦਾ ਕਿਹਦਾ ਲੱਗਦਾ?
ਮੁਕਾਬਲਾ ਮੋਦੀ ਦਾ ਸੀ, ਮੋਦੀ ਦਾ ਹੁਣ ਢਿੱਲਾ ਹੋ ਗਿਆ ਜੀ।
ਢਿੱਲਾ ਹੋ ਗਿਆ।
ਹਾਂਜੀ।
ਨਹੀਂ, ਮੋਦੀ ਵਾਲੀਆਂ ਤਾਂ ਵੱਡੀਆਂ ਵੋਟਾਂ ਸੀ, ਇਹ ਤਾਂ ਹਰਿਆਣੇ ਦਾ ਵੀ।
ਇਹ ਤਾਂ ਹੁਣ ਕਾਂਗਰਸ ਨੂੰ ਪਾਵਾਂਗੇ ਜੀ।
ਅੱਛਾ।
ਚੱਲਦਾ, ਅਸੀਂ ਤਾਂ ਮੋਦੀ ਦਾ ਨਾਂ ਹੀ ਲੈਂਦੇ ਹਾਂ ਜੀ।
ਅੱਛਾ, ਤੇ ਅਹ, ਫਿਰ ਕੰਮ ਕੁਮ ਪਹਿਲਾਂ ਹੋਇਆ ਕੋਈ ਬੀਜੇਪੀ ਸਰਕਾਰ?
ਪਹਿਲਾਂ ਸਾਡਾ ਤਾਂ ਕੋਈ ਕੰਮ ਨਹੀਂ ਹੋਇਆ ਜੀ।
ਅੱਛਾ।
ਹੂੰ।
ਤੇ ਕਾਂਗਰਸ ਦਾ ਵਿਧਾਇਕ ਆਉਂਦਾ ਰਿਹਾ?
ਪਹਿਲਾਂ ਨਾ ਕੋਈ ਕਾਂਗਰਸ ਨੇ ਕਰਿਆ, ਹੁਣ ਜੀ ਕੀ ਕਰੀ ਦੇਵੇ ਤਾਂ ਹੀ ਪਾਵਾਂਗੇ ਜੀ।
ਅੱਛਾ, ਚੌਟਾਲਾ ਸਰਕਾਰ ਕਿਵੇਂ ਸੀ ਪਹਿਲਾਂ, ਕਿਵੇਂ?
ਚੱਲ ਹੁਣ ਤਾਂ ਜੀ ਚੰਗਾ ਹੀ ਸੀਗਾ ਜੀ, ਤੇ ਮੁੰਡੇ ਲੱਗ ਗਏ ਉਹਨੇ ਪੈਸਾ ਵਧ ਗਿਆ ਜੀ।
ਠੀਕ ਹੈ।
ਸਾਡਾ ਤੇ ਹੁਣ ਲੱਗਿਆ ਹੀ ਸਾਡਾ ਤਾਂ ਸਾਡੇ ਏਰੀਏ ਦਾ ਸੀ, ਹੁਣ ਤਾਂ ਅਸੀਂ ਤਾਂ ਵਧ ਗਏ ਜੀ।
ਅੱਛਾ।
ਹੁਣ ਕਰਕੇ ਲੋਕ ਹੀ ਟੁੱਟ ਗਏ ਜੀ।
ਠੀਕ ਹੈ।
ਹਾਂ।
ਠੀਕ ਹੈ।
ਸ਼ੀਸ਼ਪਾਲ ਕੰਨੀ ਹੈ ਜੀ ਕਿਰਾਂ।
ਅੱਛਾ, ਜ਼ਿਆਦੇ।
ਇਨੈਲੋ ਵਾਲਿਆਂ ਦੇ ਵੀ ਹੈਗੇ ਜੀ ਆਪਣੇ ਪੱਕੇ ਘਰ ਪਿੰਡ 'ਚ ਬਹੁਤ, ਉਹਨਾਂ ਕੰਨੀ ਵੋਟ ਜਾਊਗੀ।
ਅੱਛਾ, ਪਹਿਲਾਂ ਨਾਲੋਂ ਫਰਕ ਹੈ ਕਿ?
ਪਹਿਲਾਂ ਨਾਲੋਂ ਫਰਕ ਹੈ ਜੀ, ਹਾਂਜੀ, ਇਨੈਲੋ ਕੰਨੀ ਵੋਟ ਜਾਊਗੀ ਜੀ ਆਪਣੇ ਸੁਖਚੈਨ ਵਾਲਾ।
ਅੱਛਾ।
ਜੀ ਮਾਸਟਰ ਰਹਿ ਕੇ ਗਏ ਸਾਡੇ।
ਹਾਂਜੀ।
ਅਸਲ ਚਾਈਨਾ ਵਾਲਾ ਮਾਸਟਰ ਰਹਿ ਕੇ ਗਏ ਸਾਡੇ ਪਿੰਡ, ਹੁਣੇ ਹੁਣੇ ਗਏ ਆ ਪਿੰਡ ਚੋਂ।
ਅੱਛਾ।
ਜ- ਜਿੰਨੇ ਜਵਾਕ ਉਹਦੇ ਕੋਲੇ ਪੜ੍ਹਦੇ ਰਹੇ ਐ, ਉਸ ਘਰ ਦੀਆਂ ਹਰੇਕ ਘਰ ਦੀਆਂ ਦੋ ਵੋਟਾਂ ਦਾ ਲੈ ਲੂਗਾ ਉਹ।
ਠੀਕ ਹੈ। ਅੱਛਾ ਜੀ।
ਹਾਂ।
ਅੱਛਾ।
ਅੱਗੇ ਨਾਲੋਂ ਤਾਂ ਵੱਧ ਗਈਆਂ।
ਠੀਕ ਹੈ।
ਤੇ ਤੇਰਾਂ ਮੁੰਡੇ ਲਵਾਏ ਆ ਸਾਡੇ ਚੌਟਾਲੇ ਨੇ, ਉਹ ਤੇਰਾਂ ਘਰ ਚੌਟਾਲੇ ਦੇ ਕੋਲੇ ਐ।
ਠੀਕ ਹੈ। ਉਹ ਹੋਣਗੇ।
ਹਾਂ।
ਠੀਕ ਹੈ।
ਦੇਖ ਲਓ।
ਉਸ ਤੋਂ ਬਾਅਦ ਉਹਨੇ ਕਿ- ਕਿਸੇ
ਐਤਕੀ ਤਾਂ
ਜਿੱਤੂ ਸੀਸ ਵਾਲੀ।
ਹੂੰ, ਅੱਛਾ।
ਹਾਂ।
ਇਹ ਕੀ ਗੱਲ ਫਿਰ, ਨਾਲੇ ਚੌਟਾਲੇ ਨੂੰ ਲੋਕ ਯਾਦ?
ਚੌਟਾਲੇ ਕਾ ਫਿਰ ਸਾਡੇ ਤੇਰਾਂ ਘਰ, ਉਹਨਾਂ ਦੇ ਤੇਰਾਂ ਘਰਾਂ ਦੀਆਂ ਵੋਟਾਂ ਦਾ ਨਾਲ ਤਾਂ ਕੁਝ ਨਹੀਂ ਹੁੰਦਾ ਚੌਟਾਲੇ ਨੂੰ।
ਹੂੰ, ਠੀਕ ਹੈ।
ਪਿੰਡ ਦੀ ਅਠਾਰਾਂ ਸੌ ਵੋਟ ਭੁਗਤਦੀ ਹੈ।
ਠੀਕ ਹੈ।
ਤੇ ਚੌਟਾਲਾ ਰਹੂਗਾ ਤਿੰਨ ਸੌ।
ਅੱਛਾ।
ਤੇ ਬਾਕੀ ਫਿਰ ਕਾਂਗਰਸ ਦੇ ਖਾਤੇ 'ਚ ਹੀ ਜਾਂਦੀ ਹੈ।
ਅੱਛਾ।
ਬੀਜੇਪੀ ਨੂੰ ਨਹੀਂ ਜਾਂਦੀ ਜੀ।
ਅੱਛਾ।
ਬੀਜੇਪੀ ਦਾ ਜਮਾ ਸਫਾਇਆ ਜੀ।
ਥੋੜੀਆਂ ਹੀ ਜਾਣਗੀਆਂ ਜੀ।
ਅੱਛਾ, ਕੀ ਗੱਲ?
ਉਹਨਾਂ ਨੇ ਕੰਮ ਬਹੁਤ ਕਰਿਆ ਜੀ ਆਪਣੇ।
ਹੂੰ।
ਬੀਜੇਪੀ ਨੂੰ ਨਹੀਂ ਜਾਂਦੀ।
ਅੱਛਾ ਅੱਛਾ। ਦਸ ਸਾਲ ਬੀਜੇਪੀ ਦਾ ਦੇਖ ਲਿਆ, ਉਦੋਂ ਪਹਿਲਾਂ ਚੌਟਾਲੇ ਕਾ ਸੀ।
ਮ- ਮੇਰੀ ਕ- ਮ- ਲੋਕ ਮੰਨਦੇ ਹੀ ਨਹੀਂ।
ਹੂੰ।
ਮੈਂ ਤਾਂ ਤਾਂ ਕਾਂਗਰਸ ਮੋਦੀ ਨੂੰ ਵੀ ਮਾੜੀ ਹੈ, ਪਰ ਜਵਾਕਾਂ ਦੇ ਮੋਦੀ ਮਾੜਾ ਹੈ।
ਅੱਛਾ।
ਮੋਦੀ ਕਾਂਗਰਸ ਮੋਦੀ ਕਾ ਕਾਹਦੇ ਨਾਲ ਮਾੜਾ ਜੀ? ਮੋਦੀ ਨੇ ਕੀ ਕਰਿਆ? ਕਾਂਗਰਸ ਨੇ ਸਾਰਾ ਅੰਮ੍ਰਿਤਸਰ ਢਹਿ ਢੇਰੀ ਕਰਤਾ।
ਹੂੰ, ਅੱਛਾ, ਉਦੋਂ ਵੀ ਭੈੜਾ ਕੰਮ ਹੈ।
ਉਦੋਂ ਵੀ ਭੈੜਾ ਕੰਮ ਹੈ।
ਅੱਛਾ।
ਆ ਉਹੀ ਗੱਲਾਂ ਕਰੀ ਜਾਂਦਾ ਸੀ ਇਸ ਖਾਲਸੇ ਨਾਲ।
ਹਾਂ।
ਮੈਂ ਕਿਹਾ ਭਿੰਡਰਾਂ ਵਾਲਾ ਅਮ, ਇੰਦਰਾ ਨੇ ਭੇਜਿਆ।
ਅੱਛਾ।
ਤੇ ਇੰਦਰਾ ਨੇ ਅਸਲਾ ਦਿੱਤਾ।
ਹੂੰ।
ਤੇ ਜਦੋਂ ਇਹ, ਅਮ, ਅਸਲਾ ਹੋ ਗਿਆ ਨਾ ਭਿੰਡਰਾਂ ਵਾਲੇ ਕੋਲੇ, ਤੇ ਇੰਦਰਾ ਤੋਂ ਬਾਹਰ ਹੋ ਗਿਆ।
ਹਾਂ।
ਤੇ ਸੁਬੇਗ ਸਿੰਘ ਕੋਲੇ, ਸੁਬੇਗ ਸਿੰਘ ਗਿਆ ਭਿੰਡਰਾਂ ਵਾਲੇ ਕੋਲੇ।
ਠੀਕ ਹੈ।
ਅੱਗੇ ਬਾਬਾ ਜਾਂ ਤਾਂ ਫਿਰ ਹੁਣ ਉਹਦਾ ਅਮ, ਪਾਕਿਸਤਾਨ 'ਚ ਤਾਂ ਨਹੀਂ ਛੱਡਿਆ ਹੋਣਾ ਮੈਂ।
ਹਾਂ। ਹਾਂ।
ਤੇ ਨਹੀਂ ਫਿਰ ਸ- ਜਾਨ ਉਹ ਆਦਾ ਜੀ ਅਮ, ਜਾਨ ਦੇ ਦੂੰਗਾ, ਪਾਕਿਸਤਾਨ 'ਚ ਨਹੀਂ ਜਾਂਦਾ ਮੈਂ ਇਹਦਾ।
ਜਾਂਦਾ। ਅੱਛਾ।
ਫਿਰ ਜਾਨ ਦੇ ਦਿੱਤੀ ਜੀ, ਤੇ ਵੇਖ ਲਓ ਤੁਸੀਂ ਅੰਮ੍ਰਿਤਸਰ ਕੀ ਹੋਇਆ ਫਿਰ।
ਠੀਕ ਹੈ।
ਢੇਰ ਲੱਗ ਗਏ ਬੱਸਾਂ ਦੇ।
ਹੂੰ ਹੂੰ, ਹੂੰ।
ਸਾਡੇ ਅਮ, ਟਰੱਕਾਂ ਵਾਲੇ ਇਹ ਗੱਲ ਕਹਿੰਦੇ ਰਹੇ ਐ ਵੀ ਬਹੱਤਰ ਚ ਇੰਨੀਆਂ ਲਾ- ਲਾਸ਼ਾਂ ਨਹੀਂ ਸੀ ਜਿੰਨੀਆਂ ਅੰਮ੍ਰਿਤਸਰ ਚ ਹੋ ਗਈਆਂ।
ਹੂੰ ਹੂੰ ਅੱਛਾ।
ਇੰਨੇ ਉਸੇ ਨੌਜਵਾਨ ਮਾਰੇ ਗਏ।
ਅੱਛਾ ਅੱਛਾ।
ਹਾਂ।
ਮੋਦੀ ਤੋਂ ਵੀ ਭੈੜਾ ਕੰਮ?
ਮੋਦੀ ਤੋਂ ਤਾਂ ਭੈੜਾ, ਮੋਦੀ ਨੇ ਤਾਂ ਕੋਈ ਮਾਰਿਆ ਹੀ ਨਹੀਂ।
ਅੱਛਾ।
ਆਪਣਾ ਆਪਣਾ ਤਾਂ ਕੋਈ ਨਹੀਂ ਮਾਰਿਆ ਆਪਦੀ।
ਨਾਲੇ ਕਹਿੰਦੇ ਆ ਕਿਸਾਨ ਅੰਦੋਲਨ 'ਚ ਵਾਹਵਾ।
ਉਹ ਐਂ ਤਾਂ ਫਿਰ ਜਿਹੜਾ ਧੱਕਾ ਕਰਦਾ ਸੀ ਫੌਜੀਆਂ ਦੇ ਤਾਂ ਹੁੰਦਾ ਹੀ ਰਹਿੰਦਾ ਜੀ ਥੋੜਾ ਬਹੁਤਾ। ਕਿਹੜੀਆਂ ਸਰਕਾਰਾਂ ਪਿੱਛੇ ਜੇ ਰੰਗ ਦੇਵ ਤੇ ਲਾ ਲਓ, ਉਦੋਂ ਵੀ ਮਰਦੇ ਆਏ।
ਹਾਂ ਹਾਂ ਹਾਂ।
ਕੰਮ ਜੀ ਕੁਝ ਹੋਏ ਵੀ ਆ ਜੀ, ਹੋਈ ਵੀ ਜਾਂਦੇ ਆ ਵਿੱਚ ਹੀ।
ਹੂੰ।
ਤੇ ਜੇ ਸ਼ੀਸ਼ਪਾਲ ਦੀ ਸਰਕਾਰ ਹੋਊ, ਸ਼ੀਸ਼ਪਾਲ ਹੀ ਹੋਊਗਾ ਜੀ।
ਹੂੰ।
ਜੇ ਤਾਂ ਸਰਕਾਰ ਆ ਗਈ ਫਿਰ ਤਾਂ ਕੁਛ ਨਾ ਕੁਛ ਬੈਠ ਗੂਆ ਇਹ।
ਹੂੰ।
ਤੇ ਜੇ ਇਹਦੀ ਸਰਕਾਰ ਹੀ ਨਾ ਆਈ ਤਾਂ ਫਿਰ ਕਿੱਥੋਂ ਲਊਗਾ, ਕਿੱਥੋਂ ਲਊਗਾ ਪੈਸਾ? ਪਿੱਛੇ ਪੰਜ ਸਾਲਾਂ ਦੇ ਨੇ ਕੀ ਕਰਿਆ? ਕੁਛ ਨਹੀਂ ਕਰਿਆ।
ਅੱਛਾ।
ਸ਼ੀਸ਼ਪਾਲ ਦੀ ਗੱਲ ਆ ਵੱਧ।
ਜ਼ਿਆਦੇ ਆ। ਮੁਕਾਬਲਾ ਕਿਹਦੇ ਨਾਲ ਲੱਗਦਾ?
ਮੁਕਾਬਲਾ ਤਾਂ ਉਸ ਨਾਲ ਕੜੱਕੇ ਨਾਲ ਲੱਗਦਾ।
ਕੰਮ ਕੀ ਲੱਗਦਾ ਪਿਛਲੇ ਸਾਲਾਂ 'ਚ ਜਿਹੜੇ ਕਿਹੜੇ ਨੇ ਕਰਵਾਏ? ਕੋਈ ਕੰਮ ਪਿੰਡ 'ਚ ਕਰਵਾਏ? ਸੀਸਪਾਲ ਕਹਿੰਦਾ ਮੈਂ ਕਰਵਾਏ ਆ, ਦੇਸੂ ਯੋਧਾ ਕਹਿੰਦਾ ਮੈਂ ਕਰਵਾਏ ਆ।
ਕੜੱਕੇ ਦੇ ਕਰਾਇਆ ਮਾੜੇ ਮੋਟੇ ਕੰਮ, ਇਹ ਤਾਂ ਆਇਆ ਤਾਂ ਹੈ ਨਹੀਂ ਕਦੇ।
ਅੱਛਾ।
ਹੂੰ।
ਠੀਕ ਹੈ।
ਇਹਨੂੰ ਕੋਈ ਪੁੱਛ ਦੱਸ ਤਾਂ ਕਰੀ ਨਹੀਂ ਕਦੇ ਕਿਸੇ ਨੇ।
ਅੱਛਾ।
ਹੂੰ।
ਮੁਕਾਬਲਾ ਦੋਨਾਂ ਦਾ ਪੂਰਾ?
ਮੁਕਾਬਲਾ ਪੂਰਾ।
ਪਹਿਲਾਂ ਚੌਟਾਲਾ ਸਰਕਾਰ ਕਿਵੇਂ ਸੀ, ਲੋਕ ਯਾਦ ਕਰਦੇ ਆ?
ਕੀ ਬਣਦਾ। ਉਹਦਾ ਵੀ ਯਾਦ ਕਰਦੇ ਉਹਨੂੰ।
ਹੈਂ?
ਉਹ ਯਾਦ ਕਰਦੇ। ਉਹ ਸਰਕਾਰ ਆਉਂਦੀ ਨਹੀਂ ਚੌਟਾਲੇ ਦੀ, ਆ ਜੇ ਤਾਂ ਫਿਰ ਤੇ ਗੱਲ ਹੀ ਬਣ ਜੇ।
ਅੱਛਾ।
ਹੂੰ। ਚੌਟਾਲੇ ਦੀ ਸਰਕਾਰ ਤਾਂ ਬਹੁਤ ਤਕੜੀ ਚੀਜ਼ ਸੀ, ਬਹੁਤ ਜ਼ਿਆਦਾ ਚੀਜ਼ ਕੰਮ ਕਰੇ ਸੀ ਚੌਟਾਲੇ ਨੇ ਤਾਂ।
ਹੂੰ।
ਦੋ ਦਾ ਹੀ ਜ਼ਿਆਦਾ ਟੱਕਰ ਹੈਗੀ।
ਹੂੰ।
ਕਾਂਗਰਸ ਦੀ ਤੇ ਬੀਜੇਪੀ ਦੀ।
ਅੱਛਾ।
ਹਾਂਜੀ।
ਕੰਮ ਕੀ ਲੱਗਦਾ ਕਿਹਨੇ ਕਰਵਾਏ ਆ? ਸੀਸਪਾਲ ਕਹਿੰਦਾ ਮੈਂ ਕਰਵਾਏ ਆ ਪੰਜ ਸਾਲਾਂ 'ਚ ਬਹੁਤ ਕੰਮ, ਦੇਸੂ ਯੋਧਾ ਕਹਿੰਦਾ ਮੈਂ ਕਰਵਾਏ ਆ।
ਉਹ ਤਾਂ ਜੀ ਕਹਿਣ ਦੀ ਗੱਲ ਹੁੰਦੀ ਹੈ, ਕੰਮ ਤਾਂ ਦੇਖੋ ਜੀ ਸਰਕਾਰ ਦੇ ਹਿਸਾਬ ਨਾਲ ਹੁੰਦਾ ਹੈਗਾ।
ਹੂੰ।
ਤਾਂ ਕਹਿਣ ਦੀ ਗੱਲ ਹੁੰਦੀ ਅਗਲੇ ਦਾ ਵੀ ਮੈਂ ਕਰਾਇਆ, ਮੈਨੂੰ ਕੋਟਾ ਮਿਲਿਆ।
ਹੂੰ।
ਸਾਰੇ ਪ- ਪ- ਸਾਰੇ ਪਿੰਡਾਂ ਦੇ ਕੰਮ ਨਹੀਂ ਹੋ ਸਕਦੇ।
ਹੂੰ।
ਕਿਤੇ ਲੋਟ ਦੇ ਕੰਮ ਹੋ ਜਾਂਦਾ, ਗਲੀ ਦਾ ਹੋ ਜਾਂਦਾ, ਕਿਸੇ ਵਿਕਾਸ ਹੋ ਜਾਂਦਾ, ਕਿਸੇ ਕਾਸੇ ਚੀਜ਼ ਦਾ ਹੋ ਜਾਂਦਾ, ਸਕੂਲ ਦਾ ਹੋ ਜਾਂਦਾ ਕੋਈ।
ਹੂੰ।
ਆਹ ਚੀਜ਼ ਹੁੰਦੀ ਜੀ।
ਕੀ ਉਮੀਦ ਕਿਹੜੇ ਤੋਂ ਆ ਫਿਰ?
ਸਰਕਾਰ ਦੀ।
ਸਰਕਾਰ ਦੇ ਵੀ ਲਾ ਲਓ ਜਾਂ ਐਮਐਲਏ ਦੀ, ਤੁੱਕ ਵਾਲਿਆਂ ਵਾਲੀ, ਕੌਣ ਵਿਕਾਸ ਕਰ ਸਕਦਾ ਆਪਣੇ, ਕੋਈ ਹੈ ਉਮੀਦ?
ਆਹ ਤਾਂ ਜੀ ਸਰਕਾਰ ਦੇ ਹਿਸਾਬ ਨਾਲ ਹੋਊਗਾ ਜੀ।
ਹੂੰ।
ਜੀ ਸਰਕਾਰ ਉਸ ਦਾ ਹੋਊਗਾ।
ਕੀ ਲੱਗਦਾ ਤੁਹਾਡੇ ਹਿਸਾਬ ਨਾਲ ਫਿਰ ਇਹ?
ਸਰਕਾਰ ਤਾਂ ਹੁਣ ਦੇਖੋ ਜੀ ਰਲਮੀ ਜੀ ਆਊਗੀ ਲੰਗੜੀ।
ਹੂੰ।
ਹਾਂਜੀ, ਕੱਲੀ ਤਾਂ ਆਉਂਦੀ ਨਹੀਂ ਜੀ।
ਅੱਛਾ।
ਹਾਂਜੀ।
ਕਾਲਿਆਂ ਵਾਲੀ ਕਿਹਦਾ ਜ਼ੋਰ ਲੱਗਦਾ?
ਕਾਂਗਰਸ ਦਾ ਲੱਗਦਾ ਇੱਥੇ ਜੀ।
ਅੱਛਾ, ਕਾਲਿਆਂ ਵਾਲੀ।
ਹਾਂ।
ਠੀਕ।
ਆਹ ਚੱਕਰ ਹੈ ਜੀ।
ਪਹਿਲਾਂ ਚੌਟਾਲਾ ਸਰਕਾਰ ਕਿਵੇਂ ਸੀ? ਪਹਿਲਾਂ ਚੌਟਾਲੇ ਵਾਲੇ ਲੋਕ?
ਚੌਟਾਲਾ ਤਾਂ ਬਹੁਤ ਵਧੀਆ ਚੀਜ਼ ਸੀ, ਉਹਦੇ ਵਰਗਾ ਇੱਥੇ ਹੋਣਾ ਨਹੀਂ ਸਾਨੂੰ ਜੀ ਸ਼ੇਰ ਕੋਈ।
ਅੱਛਾ।
ਹਾਂਜੀ।
ਕਰਦੇ ਹੋ ਯਾਦ ਹੁਣ ਵੀ ਫਿਰ?
ਹਾਂਜੀ, ਕਰਦੇ ਆ।
ਅੱਛਾ, ਕੀ ਕੰਮ ਕੀ ਵਧੀਆ ਲੱਗਦੇ ਸੀ ਉਦੋਂ ਵਾਲੇ ਚੌਟਾਲੇ?
ਉਹ ਜਿਹੜਾ ਮੰਗ ਲੈਂਦੇ ਪਾਰ ਸੀਗਾ ਜੀ।
ਅੱਛਾ।
ਜੋ ਕਹਿੰਦੇ ਹੋ ਗਿਆ।
ਠੀਕ ਹੈ।
ਬਸ।
ਤੇ ਦੂਜੇ ਫਿਰ ਲਾਰੇ ਲਾਉਂਦੇ?
ਦੂਜੇ ਤਾਂ ਹੁਣ ਹਾਂਜੀ ਅੱਖ ਵਿੱਚ ਰਾਤ ਘੜੀਸਿਆਂ ਕਰਦੇ ਹੈਗੇ।
ਅੱਛਾ।
ਉਹ ਤਾਂ ਬਸ ਸਾਨੂੰ ਉਹਦੇ ਨਾਲ ਤਾਂ ਟੱਕਰਨੇ ਨਹੀਂ ਕੋਈ।
ਅੱਛਾ।
ਹਾਂਜੀ।
ਹੁਣ ਆਏ ਹੋਣਗੇ ਥੋੜੇ ਦਿਨ ਪਹਿਲਾਂ ਫਿਰ?
ਆਏ ਸੀਗੇ ਜੀ।
ਹਾਂ।
ਮਾਹੌਲ ਚੰਗਾ ਦੱਸਿਆ ਉਹਨਾਂ ਨੇ ਸਾਨੂੰ ਹਰਿਆਣੇ ਦਾ।
ਅੱਛਾ।
ਜੀ ਪੱਚੀ ਤੀਹ ਸੀਟਾਂ ਤੱਕ ਜਾ ਸਕਦੀ ਹੈ ਨੈਲੋ।
ਠੀਕ ਹੈ।
ਇਹਦਾ ਹੀ ਹੈ, ਕਾਂਗਰਸ ਵਾਲੇ ਦੀ ਹੈ।
ਕੀ ਕਾਰਨ?
ਕੀ ਕਾਰਨ ਕੀ ਲੱਗਦਾ?
ਇਹ ਜੀ ਦੁੱਖ ਸੁੱਖ ਸੁਣਦਾ ਸਾਡਾ ਤਾਂ, ਆਪਦਾ ਸੁਣਦਾ, ਵਧੀਆ ਆਉਂਦਾ ਜਾਂਦਾ।
ਕਰਵਾਏ ਕੰਮ ਕੋਈ?
ਕੰਮ ਕੋਈ ਆ।
ਹੂੰ।
ਹਾਂ, ਕਰੇ ਕੰਮ।
ਮੁਕਾਬਲਾ ਕਿਹਦਾ ਕਿਹਦਾ ਲੱਗਦਾ?
ਆ ਤਾਂ ਇਹਨਾਂ ਦਾ ਹੀ ਇਲਾਕਾ ਵੀ ਵਧੂਗਾ ਇਹ ਘਰ ਪਿੰਡ ਚੋਂ ਘਟਦਾ ਤਾਂ ਇਹ।
ਕੀ ਕਿਹਦੇ ਨਾਲ ਆ ਮੁਕਾਬਲਾ? ਦੂਜੇ ਨੰਬਰ ਤੇ ਕਿਹੜਾ?
ਦੂਜੇ ਨੰਬਰ ਤੇ ਇਹ ਹੋ ਸਕਦਾ ਕੜਕਾ।
ਅੱਛਾ।
ਹਾਂ।
ਤੇ ਲੋਕ ਦਲ ਵਾਲਿਆਂ ਦਾ ਕਿਵੇਂ?
ਉਹ ਦਾ ਲਾਲਾ ਦਾ ਤਾਂ ਹੁਣ ਮੈਂ ਤੈਨੂੰ ਕੀ ਦੱਸਾਂ, ਤੂੰ ਆਪ ਹੀ ਸਮਝ ਜਾ, ਫਿਰ ਮੈਂ ਦੱਸ ਹੀ ਦਿੰਦਾ ਤੈਨੂੰ।
ਪਹਿਲਾਂ ਕਿਵੇਂ ਸੀ ਲੋਕ ਦਲ ਵਾਲਿਆਂ ਦਾ? ਲੋਕ ਗਈ ਹੂੰ।
ਪਹਿਲਾਂ ਚੰਗੇ ਸੀਗੇ। ਪਹਿਲਾਂ ਚੰਗੇ ਕੰਮ ਕਰੇ ਸੀ ਉਹਨਾਂ ਲੋਕਾਂ ਨੇ, ਮੈਂ ਆਪ ਹੀ ਸੀ ਮਗਰ ਉਹਦੇ।
ਅੱਛਾ।
ਹਾਂ, ਬਿਲਕੁਲ।
ਠੀਕ ਹੈ।
ਚਟਾਲੇ ਕੇ ਮਗਰ ਸੀ।
ਠੀਕ ਹੈ।
ਹੁਣ ਮੈਂ ਕਾਂਗਰਸ ਨੂੰ ਆਖਿਆ ਆਪਾਂ ਆਪਾਂ ਕੋਈ ਇਹੋ ਜਿਹੀ ਗੱਲ
ਕੋਈ ਮਾਹੌਲ ਦੇਖ ਕੇ ਵਾਗੇ ਕਿ ਕੋਈ ਵੈਸੇ ਹੀ ਨਾਰਾਜ਼ਗੀ?
ਨਹੀਂ। ਕੰਮ ਕਰੇ।
ਅੱਛਾ।
ਸ਼ੀਸ਼ਪਾਲ ਨੇ ਕੰਮ ਕਰੇ।
ਅੱਛਾ।
ਹਾਂ।
ਠੀਕ ਹੈ।
ਬਹੁਤ ਜ਼ਿਆਦਾ ਕੰਮ ਕਰੇ, ਆਪਣੇ ਦਾ ਕੰਮ ਕਰੇ ਆ। ਹਾਂ।